ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚੇ ਹਾਂ
ਤੁਸੀਂ ਆ ਕੇ ਮੇਰੇ ਕੋਲ ਟੋਕਨ ਲਿਜਾ ਸਕਦੇ ਹੋ।
ਘੜਾਮ, ਜਿੱਥੇ ਕਿ ਮੇਲਾ
ਬਿਨਾਂ ਟੋਕਨ ਤੋਂ ਤੁਹਾਨੂੰ ਜੋੜੇ ਜੁੱਤੀ ਨਹੀਂ ਮਿਲਣੀ। ਸੋ ਇੱਕ ਛੋਟੀ ਜਿਹੀ ਹਾਜ਼ਰੀ ਹਰੇ ਕਮਲ ਖਾਨ ਸਕੂਲ।
ਦੇਖੋ ਕਿੰਨਾ ਅਦਭੁਤ ਨਜ਼ਾਰਾ ਜੀ ਇੱਥੇ ਦਰਬਾਰ ਦਾ। ਮੇਲਾ ਭਰ ਰਿਹਾ ਇੱਥੇ ਮੀਰਾ ਜੀ ਦਰਬਾਰ।
ਇਹ ਛੱਡ ਦੇ, ਜਦੋਂ ਨਹੀਂ ਜਾਂਦਾ ਗਾ। ਇਹ ਪਹਿਲੇ ਤੇ ਨਾ ਨਹੀਂ ਜਾਂਦਾ ਉਹ।
ਮੀਰਾ ਜੀ ਦਰਬਾਰ ਘੜਾਮ।
ਉਹ ਕਿੱਧਰ, ਪਤਾ ਨਹੀਂ ਕਿੱਧਰ ਗਿਆ ਹਰਮਨ।
क्या बात है मेरी, क्या बात है मेरी, क्या बात है बुल्ले शाह। अब मेरी निगाहों में जचता नहीं कोई, अब मेरी निगाहों में जचता नहीं कोई। जैसे मेरी सरकार है, ऐसा नहीं कोई। क्या बात है मेरी।
क्या बात है मेरी सच्ची सरकार की, क्या बात है मेरी सच्ची सरकार की। क्या बात है, क्या बात है, क्या बात है, क्या बात है मेरी सच्ची सरकार की, क्या बात है मेरी सच्ची सरकार की। ਸੁਣ ਕੇ ਜ਼ਰਾ। ਕੋਈ ਰੰਗ ਕਾਲਾ, ਕੋਈ ਰੰਗ ਸਾਵਾ, ਕੋਈ ਰੰਗ ਕਾਲਾ, ਕੋਈ ਰੰਗ ਸਾਵਾ, ਕੋਈ ਲਾਲ ਗੁਲਾਬੀ ਕਰਦਾ। ਕੋਈ ਰੰਗ ਕਾਲਾ, ਕੋਈ ਰੰਗ ਸਾਵਾ, ਕੋਈ ਲਾਲ ਗੁਲਾਬੀ।
ਬਹੁਤ ਹੀ ਵਧੀਆ ਦਰਬਾਰ ਸਜਾਇਆ ਹੋਇਆ।
ਕਿਉਂਕਿ ਪ੍ਰਸ਼ਾਸਨ ਵੱਲੋਂ ਹਦਾਇਤ ਹੈ, ਜਿਨ੍ਹਾਂ ਦੀ ਵੀ ਗੱਡੀਆਂ ਨੇ, ਉਹ ਗੱਡੀਆਂ ਬਾਹਰਲੇ ਪਾਸੇ ਪਾਰਕਿੰਗ ਤੋਂ ਪਾਰਕ ਕਰਨ ਦੀ ਕਿਰਪਾਲਤਾ ਕਰੇ। ਭੈਣ ਜੀ, ਆਹ ਰਸਤਾ ਥੋੜਾ ਖੁੱਲ੍ਹਾ, ਹਾਂ, ਇਹ ਰਸਤਾ ਵੀ ਖੁੱਲ੍ਹਾ ਰੱਖਣਾ ਜੀ। ਤੇ ਨਾਲ ਹੀ ਬੇਨਤੀ ਹੈ ਜੀ ਕਿ ਸਭ ਨੇ ਸਿਰ ਢੱਕ ਕੇ ਬੈਠਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਆਹ ਲੰਗਰ ਚੱਲ ਰਿਹਾ ਜੀ ਇੱਥੇ ਆਪਣਾ ਮੀਰਾ ਜੀ ਦਰਗਾਹ ਘੜਾਮ। ਆਹ ਮੋਟੋ, ਆਪਣੀ ਮੋਟੋ।
ਮੇਲੇ ਕਹਿ ਰਹੀ ਮੈਂ।
ਹੈਂ?
ਮੇਲਾ ਘੁੰਮ ਆਈ ਤਾਂ ਦਰਗਾਹ ਮਾ ਜੀ।
ਆਓ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਮੇਲਾ। ਆਹ ਮੇਲੇ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਕਿੰਨਾ ਵਧੀਆ ਦ੍ਰਿਸ਼ ਆ, ਦੇਖੋ। ਹਾਂ ਜੀ, ਕਿਵੇਂ ਮੇਲਾ ਹੈ?
ਅਸੀਂ ਤਾਂ ਘੁੰਮ ਵੀ ਆਏ।
ਆਹ ਦੇਖੋ, ਮੱਥਾ ਟੇਕਣ ਦਾ ਸਮਾਨ ਆ। ਦਿਖਾ ਰਹੇ ਹਾਂ ਮੇਲਾ ਘੜਾਮ ਦਰਗਾਹ। ਅੱਜ ਤੇ ਕਲਾਕਾਰ ਹੰਸਰਾਜ ਹੰਸ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਪ੍ਰੋਗਰਾਮ ਬਹੁਤ ਲੇਟ ਆ। ਆਹ ਟਿੱਕੀ ਬਣ ਰਹੀ ਹੈ ਇੱਥੇ।
ਖਿਡੌਣਿਆਂ ਦੀ ਦੁਕਾਨ ਲੱਗੀ ਹੋਈ ਹੈ ਦੇਖੋ। ਉਹ ਬੱਚੇ ਖੇਡ ਰਹੇ ਨੇ ਉੱਧਰ, ਉਹ ਮਸਤੀ ਕਰ ਰਹੇ ਨੇ ਬੱਚੇ। ਆ ਦੇਖੋ, ਬਹੁਤ ਵਧੀਆ ਦੁਕਾਨਾਂ ਲੱਗੀਆਂ। ਬਿਨਾਂ ਲਾਇਸੈਂਸ ਤੋਂ ਗੰਨਾਂ ਮਿਲ ਰਹੀਆਂ ਨੇ ਇੱਧਰ, ਬਿਨਾਂ ਲਾਇਸੈਂਸ ਤੋਂ ਗੰਨਾਂ ਮਿਲ ਰਹੀਆਂ ਨੇ ਇੱਧਰ।
ਡੈਡੀ, ਉਰਾ ਤੇ ਨਾ ਰੀਅਲ ਕੀ ਬੰਦੂਕ ਵੀ ਆ।
ਕਿਹੜੀ?
ਰੀਅਲ ਕੀ। ਉਹ ਕਿੰਨੇ ਕੀ ਦੱਸਾਂ?
ਕਿੱਥਾ ਰਹੀ?
1500 ਕੀ। ਜਸ਼ਨ ਲੈ ਲੱਗਾ ਨੂੰ ਕਰਾਂ 1500 ਕੀ। ਜਸ਼ਨ, ਉਰਾਈ ਉਰਾਈ ਉਰਾ, ਰੀਅਲ ਕੀ ਬੰਦੂਕ ਨਹੀਂ ਹੈਗੀ 1500 ਕੀ।
ਮੇਰੇ ਮਾਮੇ ਦਾ ਪਈ ਆ ਉਹ।
ਚਲੋ ਆਓ, ਬੰਦੇ ਨੂੰ ਮਾਰਨਾ।
ਅਸਲੀ ਆ ਰੌਂਦ ਬਣਵਾ ਮੈਂ ਬੰਦਾ ਮਾਰਦਾ।
ਕਿੱਥਾ ਪਈ ਹੈ? ਕਿੱਥਾ, ਕਿੱਧਰ ਪਈ ਆ?
ਉਹ ਪਈ ਆ ਉੱਥਾ ਇਸ ਦੁਕਾਨ ਭਾਜੀ।
ਨਾ, ਐਡੀ ਬੰਦੂਕ ਨਹੀਂ ਲੈਣੀ ਹੈਗੀ ਆਪਾਂ ਨੇ, ਅਸਲੀ ਵਾਲੀ ਨਹੀਂ ਲੈਣੀ, ਅਸਲੀ
ਅਸਲੀ ਆ।
1500 ਕੀ।
ਵਾਲੀ ਨਹੀਂ ਲੈਣੀ ਹੈਗੀ ਆਪਾਂ ਨੇ। ਤੁਹਾਨੂੰ ਦਿਖਾ ਰਹੇ ਆ ਮੇਲਾ
ਯਾਰ ਅੱਗਾ ਆ ਜਾ, ਅੱਗਾ ਲੈ ਆਈਏ, ਹੋਰ ਲੈ ਕੇ ਆਈਏ, 20 ਰੁਪਏ ਦੇ ਲੈ।
ਤੇ ਸੰਗਤ ਹਜੇ ਵੀ ਆ ਰਹੀ ਆ ਦਰਬਾਰ।
ਉਹ ਪਈ, ਉਹ ਦੇਖ ਡੈਡੀ, ਉਹ ਪਈ, ਉਹ ਦੇਖੋ, ਉਹ ਪਈ, ਉਹ ਪਈ
ਅਸਲੀ ਕਾਹਨੂੰ ਆ?
ਉਹ ਪਈ ਡੈਡੀ।
ਉਹ ਪਿਆ।
ਡੈਡੀ ਜੇਬਾਂ ਪਾ ਲੈ। ਡੈਡੀ, ਗੱਡੀ ਵਾਸਤੇ ਦੀ ਹੈ ਕੋਈ?
ਇੱਧਰ ਨੂੰ ਵੀ ਲਗਾ ਬਾਜ਼ਾਰ।
ਡੈਡੀ, ਗੱਡੀ ਵਾਸਤੇ ਦੀ ਹੈ ਕੋਈ ਚੱਲਾ ਗਰੇਵਾਲ?
ਖੇਲਣਾ ਨੋ ਗਰੇ ਆਪਾਂ ਗਰੇਵਾਲ ਥੋੜੀ ਆ।
ਕਿਹੜਾ ਲਈਏ ਫਿਰ? ਸਿੱਧੂ ਲਈਏ, ਸਿੱਧੂ।
ਸਿੱਧੂ
I am on dad.
ਬਾਜ਼ਾਰ ਤੋਂ ਉੱਧਰ ਵੀ ਲੱਗਿਆ ਵਾ ਉਹਦੇ। ਚੱਲ ਰਿਹਾ ਇੱਥੇ ਕਿਸ਼ਤੀ ਜੀ। ਤੁਹਾਨੂੰ ਦਿਖਾ ਰਹੇ ਹਾਂ ਮੇਲਾ ਘੜਾਮ ਜੀ ਮੀਰਾ ਜੀ ਦਰਗਾਹ ਘੜਾਮ। ਬਹੁਤ ਹੀ ਵਧੀਆ ਮੇਲਾ, ਬਹੁਤ ਹੀ ਸ਼ਰਧਾ ਭਾਵ ਨਾਲ ਲੋਕ ਇੱਥੇ ਆ ਰਹੇ ਨੇ। ਚੱਲ ਚੱਲ ਚੱਲ।
ਬਾਈ ਟਰਾਈ ਕਰ ਰਹੇ ਨੇ ਇਹ, ਦੇਖਦੇ ਹਾਂ ਹੁਣ ਗਿਰਦਾ ਕਿ ਨਹੀਂ ਗਿਰਦਾ। ਨਾ ਬਾਈ ਨਾ।
ਮੈਂ ਵੀ ਆ ਗਿਆ।
ਗਲਾਸ ਬਾਈ ਚਿਪਕੇ ਵੇ ਤੇ ਨਾ ਹੈਗੇ, ਚਿਪਕੇ ਦਾ ਨਹੀਂ।
ਚੱਕ ਦਿਖਾ ਜਿਹੜੇ ਪਿੱਛੇ।
ਠੀਕ ਆ ਵੀਰੇ, ਠੀਕ ਆ ਜੀ। ਪਹੁੰਚ ਗਿਆ ਇੱਥੇ ਮੇਲੇ ਦਾ ਹਾਏ।
ਖਾਲੀ ਆ, ਹੈ ਨਹੀਂ, ਖਾਲੀ ਆ।
ਪਹੁੰਚਿਆ ਸੰਗਤਾਂ। ਕਿਸਕੇ ਬਣਾਵਾਂਗੇ, ਕਿਹਦੇ ਬਣਾਵਾਂਗੇ?
ਅੱਗੇ ਲੈ ਕੇ ਨਜ਼ਾਰਾ ਆ ਮੈਨੂੰ।
ਆਹਾ, ਸੰਗਤਾਂ ਪਹੁੰਚੀਆਂ ਦੇਖੋ। ਓ ਹੋ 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 ਹੋ। ਬੜੇ ਬੜੇ ਸੰਗਤਾਂ ਪਹੁੰਚੀਆਂ। ਪਹੁੰਚ ਗਏ ਜੀ, ਪਹੁੰਚ ਗਏ। ਹੰਸ ਰਾਜ ਹੰਸ ਪਹੁੰਚ ਗਏ ਜੀ। ਹੰਸ ਰਾਜ ਹੰਸ ਤਾਂ ਹੁਣ ਪਹੁੰਚੇ ਨਹੀਂ ਆ ਦੇਖੋ। ਠੀਕ ਆ ਦੋਸਤੋ, ਆਪਾਂ ਨੇ ਮੇਲਾ ਹੁਣ ਬਹੁਤ ਦੇਖ ਲਿਆ ਤੇ ਆਪਾਂ ਹੁਣ ਚੱਲਦੇ ਆ ਘਰੇ। ਕਿਦੋਂ ਜੀ ਚੱਲੀਏ ਘਰੇ ਆਪਾਂ?
ਨਹੀਂ।
ਹੈ ਜਾਣਾ ਨਹੀਂ।
ਨਹੀਂ।
ਹੁਣ ਚੱਲਾਂਗੇ ਘਰ ਨੂੰ ਯਾਰ ਹੁਣ, ਕਿਉਂ ਹੰਸ ਰਾਜ ਹੰਸ ਦਾ ਹੁਣ ਲੇਟ ਗਾਉਣਗੇ ਤੇ ਆਪਾਂ ਜ਼ਿਆਦਾ ਲੇਟ ਹੋ ਜਾਂਗੇ। ਜਾਣਾ ਵੀ ਦੂਰ ਆਪਾਂ ਨੇ, 60-70 ਕਿਲੋਮੀਟਰ ਆਪਾਂ ਨੇ ਜਾਣਾ ਘਰੇ ਤੇ ਹੁਣ ਆਪਾਂ ਚੱਲਦੇ ਘਰੇ। ਹਾਂ, ਆਰੀਅਨ ਜੀ ਵੀ ਪਹੁੰਚ ਗਏ। ਆਰੀਅਨ।
ਆਰੀਅਨ ਬਣੀ ਆਰੀਅਨ ਮਨਵੀਰ
ਇਹ ਯੂਟਿਊਬਰ ਪਹੁੰਚ ਗਏ ਵੱਡੇ ਵੱਡੇ। ਲਓ ਗੇਮਰ, ਗੇਮਰ ਫ੍ਰੀ ਫਾਇਰ ਵਾਲੇ ਗੇਮਰ ਵੀ ਪਹੁੰਚੇ ਹੋਏ ਨੇ।
ਮਨਵੀਰ, ਮਨਵੀਰ ਕਿਹੜਾ ਹੈਗਾ ਮੁੰਡਾ ਬੋਲਾ। ਹਾਂ, ਕਹਿੰਦੇ Vloger
PUBG gamer, PUBG gamer, PUBG gamer, sorry.
ਓਏ ਤੁਰਿਆ ਤੁਰਿਆ, ਓਏ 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 ਆ ਸਤਨਾਮ ਸੱਠਲ। ਹਾਂ, ਹੁਣ ਕੀ ਕਰ ਰਹੇ ਹੋ? ਸਤਨਾਮ ਕਰ ਮੈਂ ਕਿਹਾ ਸਤਨਾਮ ਆ ਦਿਖ ਨਹੀਂ ਮੇਰਾ।
ਬਹੁਤ ਹੀ ਵਧੀਆ ਮੇਲਾ, ਬਹੁਤ ਹੀ ਸਾਫ ਸੁਥਰੇ ਢੰਗ ਨਾਲ ਭਰ ਰਿਹਾ ਬਾਈ। ਪ੍ਰਸ਼ਾਸਨ ਨੇ ਵੀ ਪ੍ਰਬੰਧ ਬਹੁਤ ਵਧੀਆ ਕਰੇ ਹੋਏ ਨੇ। ਪੁਲਿਸ ਵੀ ਜਗ੍ਹਾ ਜਗ੍ਹਾ ਖੜਾਈ ਹੋਈ ਆ ਤਾਂ ਕਿ ਕੋਈ ਅਨਸਰ ਕੋਈ ਗਲਤੀ ਨਾ ਕਰੇ।
फरमाया, तू करीम ही जो है, तो तू नवाज़ में प्यार, तो नवाज़
ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਰਾਤ ਦਾ ਦ੍ਰਿਸ਼। ਆਹ ਦੇਖੋ ਦਰਬਾਰ ਦਾ ਰਾਤ ਦਾ ਦ੍ਰਿਸ਼ ਹੈ, ਦੇਖੋ ਕਿੰਨਾ ਵਧੀਆ। ਆਹ ਦਲਜੀਤ ਖੜਾ ਆਪਣਾ ਇਹ। ਦਲਜੀਤ, ਕਿਵੇਂ ਲੱਗਿਆ ਮੇਲਾ?
ਵਧੀਆ।
ਦੇਖੋ ਕਿੰਨਾ ਵਧੀਆ ਦ੍ਰਿਸ਼ ਹੈ ਦਰਬਾਰ ਦਾ। ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ ਵਾਪਸੀ।
ਮੇਰੇ ਕਮਲੀ ਵਾਲਿਆ ਮਹਿਬੂਬਾ, ਮੇਰੇ ਕਮਲੀ ਵਾਲੇ ਮਹਿਬੂਬਾ।
ਧੰਨਵਾਦ ਦੋਸਤੋ, ਅੱਜ ਦਾ ਬਲੌਗ ਆਪਣਾ ਇੰਨਾ ਸੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇਗਾ। ਅੱਜ ਅਸੀਂ ਪਹੁੰਚੇ ਸੀ ਘੜਾਮ ਮੀਰਾ ਜੀ ਦਰਬਾਰ, ਜਿੱਥੇ ਕਿ ਮੇਲਾ ਚੱਲ ਰਿਹਾ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਸੀ ਇੱਥੇ ਤੇ ਅਸੀਂ ਦਰਸ਼ਨ ਵੀ ਵਧੀਆ ਕੀਤੇ ਨੇ ਇੱਥੇ। ਤੇ ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਧੰਨਵਾਦ ਜੀ।